ਤੇ ਇਹ ਹੁਕਮਨਾਮਾ ਸਾਹਿਬ ਹੈ ਸਾਧ ਸੰਗਤ ਜੀ, ਜਿਹੜਾ ਮਹਾਰਾਜ ਜੀ ਦੇ ਹਸਤ ਲਿਖਿਆ ਲਿਖਤ ਆ ਔਰ ਉਹਨਾਂ ਦੇ ਸਾਈਨ। ਇਸੇ ਜਗ੍ਹਾ ਤੇ ਉਹ ਬੈਠੇ ਸੀ ਆਪਣੇ ਸਿੰਘਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪੁਸ਼ਕਰ, ਰਾਜਸਥਾਨ ਦੇ ਵਿੱਚ। ਇਹ ਦੇਵੀ ਦੇਵਤਿਆਂ ਦੀ ਨਗਰੀ ਸੀ ਔਰ ਉਸ ਸਮੇਂ ਇੱਥੇ ਸਾਡੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣੇ ਚਰਨ ਪਾਏ ਨੇ। ਇਧਰ ਇਹ ਸਾਰਾ ਸਰੋਵਰ ਹੁੰਦਾ ਸੀ, ਮਤਲਬ ਪਾਣੀ ਦਾ ਪਾਣੀ ਦਾ ਰੁਕਾਵ ਜਿਹੜਾ ਇੱਥੇ ਝੀਲ ਕਹਿ ਲਓ, ਤਲਾਬ ਕਹਿ ਲਓ, ਇੱਥੇ ਪਾਣੀ ਚੜ੍ਹ ਆਉਂਦਾ ਸੀ ਇੱਥੋਂ ਇੱਥੋਂ ਤੱਕ। ਤੇ ਦੱਸਦੇ ਨੇ ਪੁਰਾਤਨ ਬਾਬਾ ਜੀ ਨੇ ਉਦੋਂ ਸਾਨੂੰ ਦੱਸਿਆ ਵੀ ਇਹ ਮਿੱਟੀ ਭਰ ਕੇ ਉੱਚਾ ਕੀਤਾ ਹੈ। ਔਰ ਇਧਰ ਗੁਰਦੁਆਰਾ ਸਾਹਿਬ ਫਿਰ ਉੱਨੀ ਸੌ ਉਨੱਤੀ ਦੇ ਲਗਭਗ ਦੀ ਗੱਲ ਹੈ, ਜਦੋਂ ਕੋਈ ਮੁਕਤਸਰ ਤੋਂ ਸਿੰਘ ਆਇਆ, ਉਹਦੀ ਟਰਾਂਸਪੋਰਟ ਹੁੰਦੀ ਸੀ, ਪੰਜ ਸੌ ਰੁਪਏ ਦੀ ਉਸ ਸਮੇਂ ਜਗ੍ਹਾ ਲਈ ਸੀ। ਉਦੋਂ ਪੰਜ ਸੌ ਰੁਪਈਆ ਬਹੁਤ ਵੱਡੀ ਗੱਲ ਸੀ, ਅੱਜ ਤੋਂ ਲਗਭਗ ਸੌ ਨੱਬੇ ਬਾਨਵੇਂ ਸਾਲ ਪਹਿਲਾਂ ਦੀ ਗੱਲ ਹੈ।
ਦਾਨ ਕੀਤੀ।
ਬਾਕੀ ਫਿਰ ਇਹ ਮਹਾਂਪੁਰਸ਼ਾਂ ਨੇ ਜਗ੍ਹਾ ਲੈ ਕੇ ਤੇ ਇਹ ਜਗ੍ਹਾ ਜਿਹੜੀ ਹੈ ਸਾਰਾ ਤੇ ਹੋਰ ਗੁਰਦੁਆਰਾ ਸਾਹਿਬ ਜਿਹੜਾ ਆ, ਉੱਥੇ ਸੇਵਾ ਮਹਾਰਾਜ ਦੀ ਚੱਲ ਰਹੀ ਹੈ।
ਅੰਦਰ ਚੱਲਦੇ ਹਾਂ ਦਰਬਾਰ ਸਾਹਿਬ, ਜਿੱਥੇ ਬਾਬਾ ਜੀ ਸਾਨੂੰ ਸਾਰਾ ਇਤਿਹਾਸ ਦੱਸਣਗੇ। ਉਸ ਤੋਂ ਬਾਅਦ ਆਪ ਜੀ ਨੂੰ ਦਰਸ਼ਨ ਕਰਾਵਾਂਗੇ ਗੋਬਿੰਦ ਘਾਟ ਦੇ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਰਨ ਪਾਏ ਸੀ ਅਤੇ ਹਸਤਲਿਖਤ ਹੁਕਮਨਾਮਾ ਸਾਹਿਬ ਦਿੱਤਾ ਸੀ ਚੇਤਨ ਦਾਸ ਜੀ ਨੂੰ, ਉਹਨਾਂ ਦੀ ਵੰਸ਼ ਨੇ ਸੰਭਾਲਿਆ ਹੈ, ਉਹਦੇ ਵੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ।
ਦਸਵੇਂ ਪਾਤਸ਼ਾਹ ਬਖਸ਼ੀ ਹੋਏ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਸੋ ਜਿਸ ਜਗ੍ਹਾ ਤੇ ਅਸੀਂ ਬਿਰਾਜਮਾਨ ਹਾਂ, ਇਸ ਜਗ੍ਹਾ ਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਗਿਆਰਾਂ ਵਿੱਚ ਆਏ ਸਨ।
ਅੱਛਾ ਜੀ। ਅੱਛਾ, ਪੰਦਰਾਂ ਸੌ ਗਿਆਰਾਂ ਚ।
ਹਾਂਜੀ। ਗੁਰੂ ਨਾਨਕ ਦੇਵ ਜਿੱਥੇ ਵੀ ਹਿੰਦੂ ਤੀਰਥ ਸਨ ਉੱਥੇ ਜ਼ਰੂਰ ਗਏ ਅਤੇ ਉਹਨਾਂ ਨੇ ਗੁਰਮਤਿ ਨਾਲ ਜੋੜਿਆ, ਕਰਮ ਕਾਂਡਾਂ ਨੂੰ ਦੂਰ ਕੀਤਾ ਅਤੇ ਸੱਚ ਦਾ ਉਪਦੇਸ਼ ਦਿੱਤਾ।
ਹਾਂਜੀ ਜੀ।
ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ, ਜੋ ਕਿ ਗੁਰਬਾਣੀ ਦੇ ਮੂਲ ਸਿਧਾਂਤ ਹਨ।
ਠੀਕ ਹੈ ਜੀ।
ਸੋ ਉਹਨਾਂ ਨੇ ਪ੍ਰਚਾਰ ਕੀਤਾ ਗੁਰੂ ਨਾਨਕ ਦੇਵ ਜੀ ਨੇ।
ਅੱਛਾ ਜੀ।
ਇਹ ਜਗ੍ਹਾ ਜਿਹੜੀ ਪੁਸ਼ਕਰ ਰਾਜ ਹੈ, ਰਾਜਸਥਾਨ ਵਿੱਚ ਅਜਮੇਰ ਤੋਂ ਪੰਦਰਾਂ ਕਿਲੋਮੀਟਰ ਦੂਰ ਪੁਸ਼ਕਰ ਰਾਜ ਹੈ।
ਹਾਂਜੀ।
ਇਸ ਜਗ੍ਹਾ ਤੇ ਜਿਹੜਾ ਹੈ ਜਗ੍ਹਾ ਗੁਰਦੁਆਰਾ ਮੌਜੂਦ ਹੈ ਪਹਿਲੇ ਪਾਤਸ਼ਾਹ ਦਾ।
ਅੱਛਾ ਜੀ।
ਸੋ ਦੂਜੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜਦੋਂ ਹਜ਼ੂਰ ਸਾਹਿਬ ਗਏ ਤਲਵੰਡੀ ਸਾਬੋ ਤੋਂ, ਇਸ ਜਗ੍ਹਾ ਤੇ ਉਹਨਾਂ ਨੇ ਪ੍ਰਸਥਾਨ ਕੀਤਾ, ਸੋ ਪੜਾਅ ਕੀਤਾ।
ਅੱਛਾ। ਅੱਛਾ ਜੀ।
ਸੋ ਉਹਨਾਂ ਨਾਲ ਸਿੰਘ ਸਨ, ਉਹ ਉਹਨਾਂ ਦਾ ਵੱਖਰਾ ਪਹਿਰਾਵਾ ਸੀ, ਵੱਖਰੀ ਉਹਨਾਂ ਦੀ ਸੋਚ, ਵੱਖਰਾ ਉਹਨਾਂ ਦਾ ਜਲਾਅ ਸੀ। ਸੋ ਜਦੋਂ ਰਾਜਸਥਾਨ ਦੇ ਲੋਕਾਂ ਨੇ ਪੁੱਛਿਆ ਵੀ ਇਹ ਇਹ ਲੋਕ ਕੌਣ ਹਨ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਨ ਕੀਤਾ ਕਿ ਇਹ ਇੱਕ ਅਸੀਂ ਤੀਸਰਾ ਖਾਲਸਾ ਪੰਥ ਰਚਿਆ ਹੈ, ਇਹ ਇੱਕ ਬੀਜ ਮਾਤਰ ਹੈ।
ਜੀ। ਹਾਂਜੀ।
ਸਾਰੇ ਸੰਸਾਰ ਤੇ ਖਾਲਸਾ ਰਾਜ ਨੇ ਰਾਜ ਕਰਨਾ ਹੈ, ਸਾਰੇ ਸੰਸਾਰ ਤੇ ਇਹਨਾਂ ਦੀ ਜੈ ਜੈਕਾਰ ਹੋਣੀ ਹੈ। ਸੋ ਇੱਕ ਬੀਜ ਮਾਤਰ ਕੁਝ ਸਿੰਘ ਹਨ।
ਅੱਛਾ ਜੀ।
ਸੋ ਇਸ ਜਗ੍ਹਾ ਦੀ ਸੇਵਾ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕੋਟੇ ਵਾਲੇ, ਸਰਹਾਲੀ ਸਾਹਿਬ ਵਾਲੇ ਕਰ ਰਹੇ ਹਨ।
ਅੱਛਾ ਜੀ। ਅੱਛਾ ਜੀ। ਅੱਛਾ।
ਜਿਹਨੇ ਵੀ ਪਰਮਾਤਮਾ ਦਾ ਨਾਮ ਜਪਣਾ ਇਕਾਂਤ ਜਗ੍ਹਾ ਵਿੱਚ ਬਹੁਤ ਵਧੀਆ ਇਲਾਕਾ ਹੈ, ਕੋਈ ਪ੍ਰਦੂਸ਼ਣ ਨਹੀਂ, ਕੋਈ ਕੋਈ ਚੌਵੀ ਘੰਟੇ ਜਿਹੜਾ ਇੱਥੇ ਲੰਗਰ ਚੱਲ ਚੱਲਦਾ ਹੈ।
ਹਾਂਜੀ ਹਾਂਜੀ ਅੱਛਾ।
ਸੋ ਕਮਰੇ ਦੀ ਪੂਰੀ ਵਿਵਸਥਾ ਹੈ। ਸਾਰੇ ਹਿੰਦੂ ਧਰਮ, ਸਿੱਖ ਧਰਮ, ਸਾਰੇ ਐਸੇ ਹੁੰਦੇ, ਕਿਉਂਕਿ ਇਹ ਜਿਹੜਾ ਸਥਾਨ ਇੱਕ ਸਾਂਝੀਵਾਲਤਾ ਦਾ ਪ੍ਰਤੀਕ ਹੈ।
ਹਾਂਜੀ, ਗੁਰੂ ਨਾਨਕ ਦਾ ਦਰ ਹੀ ਸਾਂਝੀ ਵਾਰਤਾ ਦਾ।
ਸਾਂਝੀਵਾਲਤਾ ਦਾ ਪ੍ਰਤੀ- ਪ੍ਰਤੀਕ ਹੈ।
ਹਾਂਜੀ।
ਜਿਸ ਤਰ੍ਹਾਂ ਬ੍ਰਹਮਾ ਜੀ ਜਿਹੜੇ ਆ ਇਸ ਸਥਾਨ ਤੇ ਜਿਹੜਾ ਸਾਰੀ ਸ੍ਰਿਸ਼ਟੀ ਜਿਹੜੀ ਹਿੰਦੂ ਮਤ ਅਨੁਸਾਰ ਜਿਹੜੀ ਸਾਰੀ ਸ੍ਰਿਸ਼ਟੀ ਜਿਹੜੀ ਆ, ਉਹ ਬ੍ਰਹਮਾ ਜੀ ਨੇ ਇਸ ਜਗ੍ਹਾ ਤੋਂ ਪੁਸ਼ਕਰ ਦਾ ਪੁਸ਼ਕ ਪੁਸ਼ਪ ਫੁੱਲ ਤੋਂ ਸਾਰੀ ਜਿਹੜੀ ਸ੍ਰਿਸ਼ਟੀ ਜਿਹੜੀ ਪੈਦਾ ਹੋਈ ਹੈ ਹਿੰਦੂ ਮਤ ਅਨੁਸਾਰ।
ਹਾਂਜੀ। ਹਾਂਜੀ। ਆ ਉਹ ਦੱਸਦੇ ਕਮਲ ਦੇ, ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਵੀ ਕਮਲ ਦੇ ਫੁੱਲ ਤੋਂ। ਹਾਂਜੀ।
ਹਿੰਦੂ ਮਤ ਆਹ ਜਿਹੜੀ ਜਿਹੜੀ ਸ੍ਰਿਸ਼ਟੀ ਜਿਹੜੀ ਅਕਾਲ ਪੁਰਖ ਨੇ ਰਚੀ ਹੈ, ਉਹਨਾਂ ਮਤ ਅਨੁਸਾਰ ਕੋਈ ਬੋਲੇ ਰਾਮ ਰਾਮ, ਕੋਈ ਖੁਦਾ, ਸਾਰੇ ਧਰਮ ਚੰਗੇ ਹਨ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ।
ਹਾਂਜੀ। ਠੀਕ ਹੈ। ਬਿਲਕੁਲ, ਸਾਰੇ
ਉਹਨਾਂ ਦੀ ਸੋਚ ਅਨੁਸਾਰ ਜਿਹੜਾ ਸਾਰੀ ਸ੍ਰਿਸ਼ਟੀ ਜਿਹੜੀ ਇਸ ਜਗ੍ਹਾ ਤੋਂ ਰਚੀ ਹੈ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿੰਘ ਨੇ ਲਾਂਗਰੀ ਸੇਵਾਦਾਰ, ਜਿਹੜੀ ਬੜੀ ਸੋਹਣੀ ਸੇਵਾ ਨਿਭਾ ਰਹੇ ਨੇ ਬਾਬਾ ਜੀ। ਆ ਇੱਥੋਂ ਦੀ ਸੇਵਾ ਨਿਭਾਉਂਦੇ ਨੇ ਸਿੰਘ, ਬਾਬਾ ਜੀ ਦੇ ਭਚੰਗੀ ਨੇ ਜਥੇਦਾਰ ਜੀ ਦੇ, ਤੇ ਬੜੀ ਸੋਹਣੀ ਸੇਵਾ ਨਿਭਾਉਂਦੇ ਜੀ ਵੀ ਰਾਤ ਸਾਰੀ ਨਹੀਂ ਸੌਂਦੇ ਤੇ ਨਾ ਦਿਨੇ ਸੌਂਦੇ। ਬਸ ਆ ਗਏ ਹਾਂ ਅਸੀਂ, ਪਹੁੰਚ ਚੁੱਕੇ ਹਾਂ ਇੱਥੇ। ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਪੰਡਿਤ ਜੀ ਦੇ ਕੋਲ, ਜੋ ਮਹਾਰਾਜ ਦੇ ਹਸਤ ਲਿਖਤ ਹੁਕਮਨਾਮਾ ਸਾਹਿਬ ਆ। ਉਹਨਾਂ ਨੇ ਆਪਣਾ ਦਰਵਾਜ਼ਾ ਖੋਲ੍ਹਿਆ, ਹੁਣ ਅੰਦਰ ਚੱਲ ਕੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਇਹਨਾਂ ਦੇ ਕੋਲ ਸਾਰਾ ਇਤਿਹਾਸ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਇੱਥੇ ਆਏ, ਇਹਨਾਂ ਕੋਲ ਮਹਾਰਾਜ ਜੀ ਦੇ ਲਿਖਿਆ ਉਹ ਹੁਕਮਨਾਮਾ ਸਾਹਿਬ ਆ ਅਤੇ ਨਾਲੇ ਸਾਈਨ ਹੋਏ ਨੇ। ਇਸ ਤਰ੍ਹਾਂ ਦਾ ਇਹਨਾਂ ਦਾ ਮੰਨਣਾ, ਹਾਲਾਂਕਿ ਅਜੇ ਅਕਾਲ ਤਖਤ ਤੋਂ ਵੈਰੀਫਾਈ ਨਹੀਂ ਹੋਇਆ, ਪਰ ਹੈਗਾ ਏ। ਤੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ, ਜੋ ਆਪ ਜੀ ਨੂੰ ਕਰਾਉਂਦੇ ਆ, ਨਾਲੇ ਕਰਦੇ ਆ ਜੀ।
गुरु महाराज का बख्शा हुआ हुक्मनामा हमारे बुजुर्ग चेतन दास जी को दिया था।
हाँ जी। ਅੱਛਾ ਜੀ।
तीन सौ अठारह साल पहले।
ਅੱਛਾ, ਤਿੰਨ ਸੌ ਅਠਾਰਾਂ ਸਾਲ ਪਹਿਲੇ।
वैसे विक्रम संवत सत्रह सौ बासठ है।
ਅੱਛਾ ਜੀ।
हिंदी संवत सत्रह सौ सत्रह सौ छह के आसपास है।
ਅੱਛਾ ਜੀ।
तो गुरु जी हजूर साहब जा रहे थे, तो सबसे पहले जयपुर के पास में एक नरेड़ा नरेड़ा गांव है।
ਜੀ ਜੀ ਜੀ। हाँ जी है।
दादू जी का।
हाँ जी हाँ।
वहां से होते हुए सत्संग करके वहां पे दादू जी को चमत्कार दिखा के पुष्कर आए थे।
हाँ जी। जी। हाँ जी।
उस जमाने में हमारे बुजुर्ग चेतन दास जी थे यहाँ पे।
जी जी।
उन्होंने हमारे गुरु जी की सेवा करी थी।
अच्छा जी।
सेवा का मतलब है उनको स्नान दर्शन दर्शन कराए, ब्रह्मा जी के मंदिर के दर्शन कराए, पुष्कर सरोवर के स्नान वगैरह कराया।
हाँ भी आए तो दर्शन कराए। जी। जी जी।
और जो भी उनकी विषय
हम लोग आए घर अ, जैसे अतिथि आप श्रद्धा से किसी के साथ।
और- जैसे भी उनकी जो सेवा करनी थी हमारे बुजुर्ग चेतन दास जी ने करी थी।
करी।
तो जब वो जाने लगे तो कुछ माया हमारे बुजुर्गों को देना चाहा।
जी जी।
तो हमारे बुजुर्गों ने कहा ये माया है, ये रुकने वाली नहीं है, ये आज हमारे पास है, कल किसी के पास है।
अच्छा जी। जी जी। जी जी।
तो गुरुजी ने कहा आप क्या चाहते हो?
अच्छा जी।
तो हमारे बुजुर्गों ने कहा आप हमको ऐसा कोई हुक्मनामा लिख के जाओ कि पुष्कर में कोई भी खालसा पंथ का कोई आवे, वो हमारी औलाद को माने, किसी दूसरे पंडित को नहीं माने।
जी। जी। हाँ जी। ठीक है।
तो इसमें यही लिखा हुआ है, एक ओंकार श्री वाहेगुरु जी की फतेह, सरबत पंथ खालसा जी के नाम हुक्मनामा, विक्रम संवत सत्रह सौ बारह इकतीस सुदी पंद्रह को गोविंद सिंह दादो मुकाम से पुष्कर तीर्थ मुकाम किया, तीर्थ स्नान किया, सफल किया, पुरोहित चेतन दास को किया।
हाँ जी। जी जी जी। जी जी। जी जी। जी। ਹਾਂਜੀ।
जो सिंह गुरु के पंथ का पुष्कर आवे वो पुरोहित चेतन दास की औलाद को माने और किसी को न माने।
ਠੀਕ
ये ब्राह्मण बड़ा संतोखी महात्मा है, यथा सकत इन्हां दी सेवा करनी है। दस्तखत गोविंद सिंह तीरमुखी, साथ में बाबा सुंदर सिंह, संत भाई शेर सिंह और अवतार सिंह।
ਠੀਕ।
ये जो आपके पीछे जो भैया देख रहे हैं ये पूरे पंजाब और पाकिस्तान के भैया है।
ਹਾਂਜੀ। ਅੱਛਾ ਜੀ।
जो यहाँ पे आपके कोई बुजुर्ग यहाँ पे कोई आया हुआ हो तो उनका यहाँ पे रिकॉर्ड निकलता है।
ਹਾਂਜੀ। अच्छा जी।
जैसे पाकिस्तान में गुजरांवाला है, गुजरात है, मियाँ वाली, मुल्तान, डेरा गाजी का, डेरा इस्माइल का, बन्नू, कोहाट, पेशावर, गुरदासपुर, अमृतसर, जलंधर, लुधियाना, झेलम, सियालकोट, शाहपुर, सरगोधा, जंग मंगाना, तो वहाँ के कोई यहाँ पे आपके बुजुर्ग यहाँ पे पुष्कर आए हुए हो तो उसका खाता यहाँ पे निकलता है।
तो शेखुपुरा में और शेरों का जो है वहाँ से भी है?
शेखुपुरा दो है, एक तो लाहौर जिले में भी है, एक, एक शेखुपुरा गुजरांवाला में भी है।
ਅੱਛਾ, ਨਹੀਂ, ਮਤਲਬ ਉਹਦੇ ਉੱਤੇ ਆਏ ਸੀ ਘਾਟ ਦੇ ਉੱਤੇ, ਗੋਬਿੰਦ ਘਾਟ ਵੀ ਬਣਿਆ ਹੈ। ਤੇ ਇੱਥੇ ਪੰਡਤ ਜੀ ਜਿਹੜੇ ਸਨ ਉਸ ਸਮੇਂ, ਅਹ, ਕਿਆ ਨਾਮ ਥਾ ਉਨਕਾ?
और चेतन दास जी, हमारे बुजुर्ग चे, चेतन दास जी।
ਚੇਤਨ ਦਾਸ ਜੀ, ਇਹਨਾਂ ਦੇ ਬਜ਼ੁਰਗ ਸੀ ਨੌ ਪੀੜ੍ਹੀਆਂ ਪਹਿਲਾਂ। ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਇਹਨਾਂ ਨੇ ਚੇਤਨ ਦਾਸ ਜੀ ਨੇ ਸੇਵਾ ਕੀਤੀ ਤਾਂ ਉਹਨਾਂ ਨੇ ਹੁਕਮਨਾਮਾ ਸਾਹਿਬ ਦਿੱਤਾ, ਮਤਲਬ ਧਨ ਸੰਪਤਾ ਵਾਸਤੇ ਕਿਹਾ ਵੀ ਜੋ ਚਾਹੀਦਾ ਉਹ ਲੈ ਲਓ। ਪਰ ਚੇਤਨ ਦਾਸ ਜੀ ਨੇ ਕਿਹਾ ਹੱਥ ਜੋੜ ਕੇ ਵੀ ਸਾ- ਗੁਰੂ ਜੀ, ਇਹੋ ਜਿਹੀ ਚੀਜ਼ ਦਿਓ ਜਿਹੜੀ ਰਹਿੰਦੀ ਦੁਨੀਆ ਤੱਕ ਜਿਹੜੀ ਹੈ ਉਹ ਰਵੇ, ਕਿਉਂਕਿ ਮਾਇਆ ਤੇ ਮੁੱਕ ਜਾਂਦੀ ਹੈ, ਮਾਇਆ ਮੈਨੂੰ ਨਹੀਂ ਚਾਹੀਦੀ। ਤਾਂ ਚੇਤਨ ਦਾਸ ਜੀ ਦੀ ਇਸ ਬੇਨਤੀ ਤੇ ਮਹਾਰਾਜ ਨੇ ਖੁਸ਼ ਹੋ ਕੇ ਤੇ ਹੁਕਮਨਾਮਾ ਸਾਹਿਬ ਲਿਖ ਕੇ ਤੇ ਆਪਣੇ ਸਾਈਨ ਕਰਕੇ ਜਿਹੜਾ ਪਵਿੱਤਰ ਹੁਕਮਨਾਮਾ ਸਾਹਿਬ ਆ ਇਹ ਦਿੱਤਾ। ਔਰ ਇਹ ਪੰਡਤ ਜੀ ਦੇ ਕੋਲ ਜੋ ਵੀ ਪੰਜਾਬ ਤੋਂ ਲੈ ਕੇ ਹੁਣ ਤੱਕ ਦਰਸ਼ਨਾਂ ਨੂੰ ਆਉਂਦਾ ਹੈ, ਸਾਰਾ ਇਹਨਾਂ ਦੇ ਕੋਲ ਇਤਿਹਾਸ ਆ। ਜਿਵੇਂ ਅਸੀਂ ਆਏ ਆ ਤੇ ਚਾ ਸਾਡੀਆਂ ਦਸ ਪੀੜ੍ਹੀਆਂ ਬਾਅਦ ਵੀ ਕੋਈ ਆਏਗਾ, ਇੱਥੇ ਇਤਿਹਾਸ ਲਿਖਿਆ, ਮਤਲਬ ਉਹਦਾ ਸਾਰਾ ਵੇਰਵਾ ਲਿਖਿਆ ਹੋਏਗਾ ਵੀ ਫਲਾਣੇ ਟਾਈਮ, ਫਲਾਣੇ ਸਮੇਂ ਫਲਾਣਾ ਬੰਦਾ, ਕੋਈ ਵੀ ਇਨਸਾਨ ਜਿਹੜਾ ਸੀ ਉਹ ਆਇਆ ਸੀ। ਅਸੀਂ ਵੀ ਪੁੱਛਦੇ ਆ ਇਹਨਾਂ ਨੂੰ ਕਿ ਸਾਡਾ ਵੀ ਕੋਈ ਬਜ਼ੁਰਗ ਇੱਥੇ ਵੱਡਾ ਵਡੇਰਾ ਆਇਆ ਸੀ ਕਿ ਨਹੀਂ ਆਇਆ।
शेरों के पिंड है, शेरों के।
तो एक तो मेरे को सारो सारों की लिखा हुआ है, सारों की।
ਉਸ
शेरों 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 की शेरों की पिंड है, के पास उसकी शाखा, छोटी शाखा थी, नवा पिंड।
वही शेरों का ही है।
नवा पिंड।
हाँ, नवा पिंड।
ਹਾਂਜੀ। ਸਾਡੇ ਪਿਤਾ ਜੀ ਨੇ ਤੇ ਫਿਰ ਸਾਰੀ ਡਿਟੇਲ ਦੱਸੀ, ਪੁੱਛਿਆ, ਪਰ ਸਾਡਾ ਕੋਈ ਵੱਡਾ ਵਡੇਰਾ ਇੱਥੇ ਨਹੀਂ ਸੀ ਆਇਆ। ਇਹ ਨੌਵੀਂ ਪੀੜ੍ਹੀ ਦੇ ਉੱਤੇ ਨੇ, ਵਿਸ਼ਨੂੰ ਜੀ ਇਹਨਾਂ ਦਾ ਨਾਂ ਹੈ। ਤੇ ਇਹ ਹੁਕਮਨਾਮਾ ਸਾਹਿਬ ਹੈ ਸਾਧ ਸੰਗਤ ਜੀ, ਜਿਹੜਾ ਮਹਾਰਾਜ ਜੀ ਦੇ ਹਸਤ ਲਿਖਿਆ ਲਿਖਤ ਆ ਔਰ ਉਹਨਾਂ ਦੇ ਸਾਈਨ ਨੇ। ਅੱਛਾ ਜੀ, ਹੁਣ ਚੱਲਦੇ ਹਾਂ ਅੱਗੇ, ਤੁਹਾਨੂੰ ਗੋ- ਗੋਬਿੰਦ ਘਾਟ ਮਿਲਾਂਗੇ ਸਾਰਿਆਂ ਨੂੰ। ਅੱਗੇ ਚੱਲ ਕੇ ਆਪ ਜੀ ਨੂੰ ਦਿਖਾਉਂਦੇ ਹਾਂ ਕਿ ਗੋਬਿੰਦ ਘਾਟ ਕਿਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰੁਕੇ ਸਨ। ਘਾਟ ਜਿਹੜਾ ਹੈ ਪੰਡਿਤ ਜੀ ਦੇ ਕੋਲੋਂ ਮਹਾਰਾਜ ਦੇ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰਕੇ, ਤੇ ਇਹ ਗੋਬਿੰਦ ਘਾਟ ਸੀ, ਇਹਦਾ ਨਾਮ ਬਦਲ ਕੇ ਗਊ ਘਾਟ ਕਰ ਦਿੱਤਾ ਇਹਨਾਂ ਨੇ। ਚਲੋ ਚੱਲਦੇ।
ਹਾਂ, ਅੱਗੇ ਚੱਲ ਕੇ ਵੇਖਦੇ ਹਾਂ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅਸੀਂ ਲਗਭਗ ਪਹੁੰਚ ਚੁੱਕੇ ਹਾਂ। ਇੱਥੇ ਜੋੜੇ ਲਾ ਲਈਏ, ਕਿਉਂਕਿ ਇੱਥੇ ਜੁੱਤੀਆਂ ਜੱਤੀਆਂ ਵੈਸੇ ਤਾਂ ਉੱਚੇ ਥਾਂ ਤੇ ਲੋਕ ਲਈ ਫਿਰਦੇ ਆ।
ਉਹ ਉੱਥੇ ਲਾਉਣੇ।
ਕਿੰਨਾ ਕਬੂਤਰ ਆ, ਬੱਲੇ ਬੱਲੇ ਬੱਲੇ। ਆ ਇੱਥੇ ਛਤੜੀਆਂ ਬਣੀਆਂ ਨੇ ਤੇ ਇਹ ਇੱਥੇ ਘਾਟ ਨੇ। ਉਸ ਸਮੇਂ ਸਾਰੇ ਜੋ ਵੀ ਮਹਾਂਪੁਰਸ਼ ਜਾਂ ਸੰਤ ਆਉਂਦੇ ਸੀ, ਇਹ ਨਾ ਘਾਟ ਘਾਟ ਦੇ, ਕਿਉਂਕਿ ਪਾਣੀ ਦੇ ਹੋਣ ਦੇ ਕਰਕੇ ਦੇ ਪਾਸੇ ਤੇ ਬਹਿੰਦੇ। ਉਦੋਂ ਆਬਾਦੀ ਤੇ ਹੁੰਦੀ ਨਹੀਂ ਸੀ ਕੋਈ ਖਾਸ, ਜੰਗਲ ਹੀ ਹੁੰਦੇ ਹਨ। ਇਹ ਹੈ ਜੀ ਉਹ ਮਹਾਨ ਸਥਾਨ ਗੁਰੂ ਗੋਬਿੰਦ ਸਿੰਘ ਜੀ ਦਾ ਗੋ- ਗੁਰੂ ਗੋਬਿੰਦ ਸਿੰਘ ਘਾਟ। ਇਹਦੇ ਵਿੱਚ ਉਰਦੂ ਭਾਸ਼ਾ 'ਚ ਪਹਿਲਾਂ, ਉੱਤੇ ਪੰਜਾਬੀ ਭਾਸ਼ਾ ਦੇ ਵਿੱਚ, ਥੱਲੇ ਹਿੰਦੀ ਦੇ ਵਿੱਚ। ਆ ਦੇਖੋ ਜੀ, ਗੋਬਿੰਦ ਘਾਟ, ਗੋਬਿੰਦ ਘਾਟ ਤੇ ਫਿਰ ਥੱਲੇ ਉਰਦੂ ਦੇ ਵਿੱਚ ਤੇ ਫਿਰ ਇੰਗਲਿਸ਼ ਦੇ ਵਿੱਚ ਲਿਖਿਆ ਹੈ ਔਰ ਇੱਧਰ ਫਿਰ ਸਿਲ ਲੱਗੀ ਹੈ। ਲੇਕਿਨ ਇੱਥੇ ਸੇਵਾ ਜਿਹੜੀ ਹੈ, ਇਹਦੇ ਤੋਂ ਥੱਲੇ ਗੋਪੇਸ਼ਵਰ ਮਾਂ ਦੇ ਮੰਦਿਰ ਵੀ ਲਿਖਿਆ ਹੈ ਔਰ ਇੱਥੇ ਉਹ ਸ਼ਿਵਲਿੰਗ ਹੈ ਬਣੀ ਹੋਈ, ਇੱਥੇ ਪੂਜਾ ਜਿਹੜੀ ਹੈ। ਇਸੇ ਜਗ੍ਹਾ ਤੇ ਉਹ ਬੈਠੇ ਸੀ ਆਪਣੇ ਸਿੰਘਾਂ ਦੇ ਨਾਲ ਔਰ ਪੰਡਤ ਜੀ ਨੂੰ ਉਧਰ ਮਤਲਬ ਹੁਕਮਨਾਮਾ ਸਾਹਿਬ ਸਾਰਾ ਜਿਹੜਾ ਲਿਖਤ ਲਿਖ ਕੇ ਦੇ ਕੇ ਗਏ ਨੇ ਔਰ ਇਸ ਜਗ੍ਹਾ ਦੇ ਉੱਤੇ ਮਹਾਰਾਜ ਜੀ ਵਿਰਾਜਮਾਨ ਸੁਸ਼ੋਭਿਤ ਹੋਏ ਸੀ। ਇਹ ਘਾਟ ਇਸ ਕਰਕੇ ਜਾਣਿਆ ਜਾਂਦਾ। ਇਹ ਜਿੰਨੇ ਵੀ ਘਾਟ ਨੇ, ਇਹ ਰਾਜਿਆਂ ਨੇ ਬਣਾਏ ਨੇ। ਇਹ ਮਤਲਬ ਬ੍ਰਹਮਾ ਜੀ ਦੇ ਮੇਨ ਇਸ ਸਰੋਵਰ ਦੇ ਨਾਲ ਨਾਲ ਜਿੰਨੇ ਘਾਟ ਬਣਾਏ ਨੇ, ਬਾਅਦ ਚ ਰਾਜਿਆਂ ਨੇ ਬਣਾਏ ਨੇ। ਇੱਥੇ ਜਦੋਂ ਉਸ ਸਮੇਂ ਮਹਾਰਾਜ ਆਏ, ਉਸ ਤੋਂ ਬਾਅਦ ਵਿੱਚ ਤਹਿਬਰ ਖਾਂ ਇੱਥੇ ਗਾਵਾਂ ਦਾ ਕਤਲ ਵੀ ਕਰਦਾ ਰਿਹਾ। ਇਹ ਵੀ ਇਸ ਤਰ੍ਹਾਂ ਇੱਕ ਜਗ੍ਹਾ ਦੇ ਉੱਤੇ ਸਾਈਡ ਤੇ ਲਿਖਿਆ ਹੋਇਆ ਤੇ ਤਾਂ ਹੀ ਇਹਦੇ ਉੱਤੇ ਫਿਰ ਗਾਵਾਂ ਦਾ ਜਦੋਂ ਕਤਲ ਹੋਣ ਤੋਂ ਰੋਕਿਆ ਰਾਜਪੂਤਾਂ ਨੇ, ਤੇ ਇਹਦਾ ਨਾਂ ਜਿਹੜਾ ਹੈ ਗਊ ਘਾਟ ਦੇ ਕਰਕੇ ਵੀ ਮਤਲਬ ਹੋਇਆ, ਤਾਂ ਇਹ ਗਊ ਘਾਟ ਜਿਹੜਾ ਮੰਨਦੇ ਨੇ ਇਸ ਗੱਲ ਨੂੰ। ਲੇਕਿਨ ਸਤਿਗੁਰੂ ਜੀ ਇੱਥੇ ਵਿਰਾਜਮਾਨ ਹੋਏ ਸਨ, ਇਹ ਸਾਰੀ ਚੀਜ਼ ਇੱਥੇ ਲਿਖੀ ਗਈ। ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਅੱਗੇ ਮਿਲਾਂਗੇ ਤੁਹਾਨੂੰ ਨਵੀਂ ਜਗ੍ਹਾ ਨਵੇਂ ਵਲੌਗ ਦੇ ਵਿੱਚ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਕਰਨੀ, ਲਾਈਕ ਕਰਨੀ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਦੇਣੇ ਜੀ। ਸਤਿ ਸ੍ਰੀ ਅਕਾਲ।